ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਂਗਰਸ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ। ਇੱਕ ਪਾਸੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ Bhart Bhushan Ashu, ਕਿੱਕੀ ਢਿੱਲੋਂ ਅਤੇ ਪ੍ਰਗਟ ਸਿੰਘ ਵੱਲੋਂ ਆਪੋ ਆਪਣੇ ਅਸਤੀਫੇ ਦਿੱਤੇ ਗਏ, ਜਿਹੜੇ ਅਸਤੀਫੇ ਮਨਜ਼ੂਰ ਵੀ ਕਰ ਲਏ ਗਏ। ਬਾਅਦ ਵਿੱਚ ਅਜਿਹਾ ਕਾਟੋ ਕਲੇਸ਼ ਕਾਂਗਰਸ ਪਾਰਟੀ ਦੇ ਵਿੱਚ ਵਧਿਆ ਕਿ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਮਾਮਲਾ ਹੈ, ਮੁੱਦਾ ਹੈ ਲੁਧਿਆਣਾ ਦੀ ਪੱਛਮੀ ਜਿਮਨੀ ਚੋਣ ਦਾ। ਜਿਮਨੀ ਚੋਣ ਨੂੰ ਲੈ ਕੇ ਹੁਣ ਵੱਡੇ ਖੁਲਾਸੇ ਹੋ ਰਹੇ ਨੇ, ਕਿਹੜੇ ਕਿਹੜੇ ਜਿਹੜੇ ਕਾਂਗਰਸ ਪਾਰਟੀ ਦੇ ਆਗੂਆਂ ਨੇ Bhart Bhushan Ashu ਦਾ ਸਾਥ ਨਹੀਂ ਦਿੱਤਾ, ਕਿਉਂਕਿ Bhart Bhushan Ashu ਵੱਲੋਂ ਲਗਾਤਾਰ ਇੰਟਰਵਿਊ ਦਾ ਦੌਰ ਜਾਰੀ ਹੈ। Bhart Bhushan Ashu ਕਹਿੰਦੇ, ਮੈਨੂੰ ਬੁਲਾਉਣ ਦੀ ਕੀ ਲੋੜ ਸੀ, ਆਪਣੇ ਆਪ ਹੀ ਆ ਜਾਣਾ ਚਾਹੀਦਾ ਸੀ। ਜਦੋਂ ਹੋਰ ਕਿਤੇ ਜਿਮਨੀ ਚੋਣਾਂ ਹੁੰਦੀਆਂ ਨੇ, ਚਾਹੇ ਉਹ ਲੋਕ ਸਭਾ ਦੀਆਂ ਚਾਹੇ ਉਹ ਵਿਧਾਨ ਸਭਾ ਦੀਆਂ, ਤੇ ਮੈਂ ਉੱਥੇ ਜਾਂਦਾ ਹਾਂ, ਮੈਨੂੰ ਤਾਂ ਕੋਈ ਸੱਦਦਾ ਵੀ ਨਹੀਂ। ਮੈਂ ਕਿਹੜਾ ਨਿਉਂਦਣ ਲੈਣਾ ਸੀ ਜਾਂ ਮੁੰਡੇ ਦਾ ਮੈਂ ਵਿਆਹ ਰੱਖਿਆ ਹੋਇਆ ਸੀ। ਲੇਕਿਨ ਵੱਡੇ ਕਾਂਗਰਸੀ ਆਗੂ Bhart Bhushan Ashu ਦੀ ਹਾਰ ਤੋਂ ਬਹੁਤ ਖੁਸ਼ ਨੇ। ਭਾਰਤ ਭੂਸ਼ਣ ਦੀ ਸ਼ਬਦਾਵਲੀ ਕਹਿ ਲਈਏ, Bhart Bhushan Ashu ਦਾ ਐਟੀਟਿਊਡ ਕਹਿ ਲਈਏ ਤੇ Bhart Bhushan Ashu ਦਾ ਹੋਸ਼ਾ ਦਿਮਾਗ ਕਹਿ ਲਈਏ, ਕਿਉਂਕਿ ਹੰਕਾਰੀ ਜਿਹੜੇ ਹੁੰਦੇ ਨੇ ਹਮੇਸ਼ਾ ਹਾਰਦੇ ਰਹਿੰਦੇ ਨੇ। ਤੇ ਦੂਸਰੇ ਪਾਸੇ Bhart Bhushan Ashu ਦੀ ਹਾਰ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਲੱਡੂ ਵੰਡੇ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਨਹੀਂ, ਭਾਰਤੀ ਜਨਤਾ ਪਾਰਟੀ ਵੱਲੋਂ ਨਹੀਂ, ਆਮ ਆਦਮੀ ਪਾਰਟੀ ਵੱਲੋਂ ਨਹੀਂ, ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਵੱਲੋਂ ਲੱਡੂ ਵੰਡੇ ਜਾ ਰਹੇ ਨੇ। ਮਾਮਲਾ ਕੀ ਹੈ, ਦੱਸ ਦਿੰਦੇ ਹਾਂ। ਸਾਬਕਾ ਮੰਤਰੀ Bhart Bhushan Ashu ਵੱਲੋਂ ਪੰਜਾਬ ਕਾਂਗਰਸ ਦੇ ਵਰਕਿੰਗ ਪ੍ਰਧਾਨ ਵਜੋਂ ਅਸਤੀਫਾ ਦਿੱਤਾ ਗਿਆ। ਅਸਤੀਫਾ ਮਨਜ਼ੂਰ ਹੋਣ ਤੇ ਕਾਂਗਰਸੀ ਵਰਕਰਾਂ ਨੇ ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਜ਼ਿਲ੍ਹਾ ਕਾਂਗਰਸ ਦੇ ਮੀਤ ਪ੍ਰਧਾਨ ਰਜਨੀਸ਼ ਚੋਪੜਾ ਨੇ ਕਿਹਾ ਕਿ ਆਸ਼ੂ ਵਰਗੇ ਆਪਣੇ ਵਤੀਰੇ ਕਾਰਨ ਨਾ ਸਿਰਫ ਪਾਰਟੀ ਦਾ ਨੁਕਸਾਨ ਕਰਦੇ ਹਨ, ਸਗੋਂ ਲੋਕਾਂ ਲਈ ਵੀ ਪਰੇਸ਼ਾਨੀ ਦਾ ਕਾਰਨ ਬਣਦੇ ਹਨ। ਉਹਨਾਂ ਨੇ ਆਸ਼ੂ ਵੱਲੋਂ ਲੁਧਿਆਣਾ ਪੱਛਮੀ ਦੀ ਜਿਮਨੀ ਚੋਣਾਂ ਹਾਰਨ ਤੋਂ ਬਾਅਦ ਆਪਣੀਆਂ ਗਲਤੀਆਂ ਦਾ ਨਤੀਜਾ ਹੈ ਅਤੇ ਇਸ ਲਈ ਉਹ ਹਾਈ ਕਮਾਂਡ ਨੂੰ ਦੋਸ਼ੀ ਠਹਿਰਾ ਸਕਦੇ ਹਨ। ਚੋਪੜਾ ਨੇ ਕਿਹਾ ਕਿ ਅਜਿਹੇ ਆਗੂਆਂ ਦੇ ਜਾਣ ਨਾਲ ਕਾਂਗਰਸ ਪਾਰਟੀ ਨੂੰ ਪਹਿਲਾਂ ਨਾਲੋਂ ਵਧੇਰੇ ਮਜ਼ਬੂਤੀ ਮਿਲੇਗੀ, ਕਿਉਂਕਿ ਆਸ਼ੂ ਦੇ ਘੜਿਆਲ ਵਤੀਰੇ ਕਾਰਨ ਕਾਂਗਰਸ ਦੁਫਾੜ ਹੋਈ ਸੀ, ਜੋ ਹਾਰ ਦਾ ਕਾਰਨ ਬਣੀ। ਉਹ ਪਾਰਟੀ ਹਾਈ ਕਮਾਂਡ ਵੱਲੋਂ ਆਸ਼ੂ ਦਾ ਸੂਬਾ ਕਾਂਗਰਸ ਕਮੇਟੀ ਦੇ ਵਰਕਿੰਗ ਪ੍ਰਧਾਨ ਦੇ ਅਸਤੀਫੇ ਤੋਂ ਮਨਜ਼ੂਰ ਕੀਤੇ ਜਾਣ ਤੇ ਸਵਾਗਤ ਕਰਦੇ ਹਨ। ਇਸ ਮੌਕੇ ਅਰਵਿੰਦਰ ਸਿੰਘ, ਨਵੀਦ ਸਿੰਘ, ਅਸ਼ੋਕ ਸਿੰਘ, ਉਹਨਾਂ ਨੇ ਕਿਹਾ ਕਿ ਹਠੀ ਦਿਮਾਗ ਦੇ ਨੇ, ਹੋਸ਼ੇ ਦਿਮਾਗ ਦੇ ਨੇ। ਜੇਕਰ ਕਾਂਗਰਸ ਵਿੱਚ ਦੁਫਾੜ, ਜੇਕਰ ਕਾਂਗਰਸ ਪਾਰਟੀ ਵਿੱਚ ਧੜੇਬੰਦੀ ਬਣੀ ਹੈ ਤੇ ਉਹ ਬਣੀ ਹੈ because of Bhart Bhushan Ashu. Bharat Bhushan Ashu ਦੀ ਅੱਗ ਲਾਈ ਹੋਈ ਹੈ ਕਿ ਦੁਫਾੜ ਕਰ ਦੇਣਾ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ, ਇਹਦੇ ਰਹਿਣ ਦੇ ਨਾਲ, ਇਹਦੇ ਜਾਣ ਦੇ ਨਾਲ ਕਿਸੇ ਹੋਰ ਪਾਰਟੀ ਵਿੱਚ, ਖਾਸ ਕਰਕੇ ਉਹਨਾਂ ਨੇ ਇਸ਼ਾਰਾ ਕੀਤਾ ਹੈ ਭਾਰਤੀ ਜਨਤਾ ਪਾਰਟੀ ਵੱਲ। ਉਹਨਾਂ ਨੇ ਕਿਹਾ ਕੋਈ ਫਰਕ ਨਹੀਂ ਪੈਂਦਾ ਕਾਂਗਰਸ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਇਹੋ ਜਿਹੇ ਲੋਕਾਂ ਦੀ ਲੋੜ ਵੀ ਨਹੀਂ। ਜਦੋਂ Bhart Bhushan Ashu ਦਾ ਅਸਤੀਫਾ ਮਨਜ਼ੂਰ ਹੋਇਆ ਤੇ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਵੱਲੋਂ ਜਿਹੜੇ ਲੱਡੂ ਵੰਡੇ ਗਏ ਕਿ ਸੱਚਮੁੱਚ ਇਸ ਦਾ ਅਸਤੀਫਾ ਮਨਜ਼ੂਰ ਕਰ ਲੈਣਾ ਹੀ ਬਿਹਤਰ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵਾਸਤੇ। ਇੱਕ ਪਾਸੇ Bhart Bhushan Ashu ਇਲਜ਼ਾਮ ਲਗਾ ਰਹੇ ਨੇ ਕਦੇ ਪ੍ਰਤਾਪ ਸਿੰਘ ਬਾਜਵਾ, ਕਦੇ ਰਾਜਾ ਵੜਿੰਗ, ਕਦੇ ਸੁਖਜਿੰਦਰ ਸਿੰਘ ਰੰਧਾਵਾ ਤੇ, ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਵੱਡੇ ਆਗੂ ਕਹਿੰਦੇ ਨੇ ਜੇਕਰ ਕਿਸੇ ਨੇ ਕਾਂਗਰਸ ਪਾਰਟੀ ਦੇ ਵਿੱਚ ਪਾੜਾ ਪਾਇਆ, ਜੇਕਰ ਕਿਸੇ ਨੇ ਕਾਂਗਰਸ ਪਾਰਟੀ ਨੂੰ ਦੁਫਾੜ ਕੀਤਾ, ਉਹਦੇ ਵਿੱਚ Bhart Bhushan Ashu ਦੀ ਅਹਿਮ ਭੂਮਿਕਾ ਹੈ।